ਆਪਣੀਆਂ ਰੀਲਾਂ ਤੇ ਵੀਡੀਓਜ਼ ਕਰਕੇ ਸੁਰਖੀਆਂ ਦੇ ਵਿੱਚ ਰਹਿਣ ਵਾਲੇ kulhad Pizza Couple ਨੂੰ ਤੁਸੀਂ ਜਾਣਦੇ ਹੋਵੋਗੇ। ਇਹਨਾਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹਨਾਂ ਨੇ ਇੰਡੀਆ ਦੇਸ਼ ਛੱਡ ਕੇ ਹੁਣ ਇੰਗਲੈਂਡ ਦੇ ਵਿੱਚ ਸ਼ਿਫਟ ਹੋ ਚੁੱਕੇ ਨੇ। ਇਹ ਖਬਰ ਆ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਪਈ ਆ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਕੁਝ ਕੁ ਤਸਵੀਰਾਂ ਏਅਰਪੋਰਟ ਦੀਆਂ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਜੋ ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ, ਜਿਹਦੇ ਵਿੱਚ ਸਹਿਜ ਅਰੋੜਾ ਤੇ ਉਸਦੀ ਪਤਨੀ ਤੇ ਉਹਨਾਂ ਦਾ ਬੱਚਾ ਤਿੰਨੋਂ ਜਾਣੇ ਨਜ਼ਰ ਆਉਂਦੇ ਪਏ ਨੇ ਤੇ ਨਾਲ ਦੀ ਨਾਲ ਰੂਪ ਕੌਰ, ਜੋ ਸਹਿਜ ਅਰੋੜੇ ਦੀ ਵਾਈਫ ਆ ਗਈ, ਉਸਨੇ ਵੀ ਸਨੈਪਚੈਟ ਦੇ ਉੱਪਰ ਕੁਝ ਕੁ ਸਟੋਰੀਆਂ ਸਾਂਝੀਆਂ ਕੀਤੀਆਂ ਨੇ ਏਅਰਪੋਰਟ ਦੀਆਂ, ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ। ਇਹਨਾਂ ਵੀਡੀਓਜ਼ ਤੋਂ ਤਾਂ ਇਹ ਗੱਲ ਕਨਫਰਮ ਹੋ ਗਈ ਕਿ ਇਹਨਾਂ ਨੇ ਇੰਡੀਆ ਦੇਸ਼ ਨੂੰ ਛੱਡ ਦਿੱਤਾ, ਇਹ ਹੁਣ ਇੰਗਲੈਂਡ ਸ਼ਿਫਟ ਹੋ ਗਏ ਨੇ। ਪਰ ਇਹ ਨਹੀਂ ਕਨਫਰਮ ਕਿ ਇਹ ਕਿਸ ਵੀਜ਼ੇ ਤੇ ਇੰਗਲੈਂਡ ਗਏ ਨੇ, ਕਿ ਸਟੱਡੀ ਵੀਜ਼ੇ ਤੇ ਗਏ ਨੇ ਜਾਂ ਕੋਈ ਹੋਰ ਇਹਨਾਂ ਨੇ ਵੀਜ਼ਾ ਲਗਵਾਇਆ ਗਿਆ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ ਜੋ ਖਬਰਾਂ ਵਾਇਰਲ ਹੁੰਦੀਆਂ ਪਈਆਂ ਸੀ ਕਿ kulhad Pizza Couple ਦਾ ਡਿਵੋਰਸ ਹੋ ਗਿਆ, ਇੱਥੋਂ ਉਹ ਵੀ ਕਨਫਰਮ ਹੋ ਗਿਆ ਕਿ ਇਹਨਾਂ ਦਾ ਕੋਈ ਡਿਵੋਰਸ ਨਹੀਂ ਹੋਇਆ। ਤੇ ਲੋਕਾਂ ਦੁਆਰਾ ਤਾਂ ਇਹੀ ਕਿਹਾ ਜਾ ਰਿਹਾ ਕਿ ਇਹਨਾਂ ਦਾ ਦੇਸ਼ ਛੱਡਣ ਦਾ ਕਾਰਨ ਇਹ ਵੀ ਹੋ ਸਕਦਾ ਕਿ ਇੱਥੇ ਇਹਨਾਂ ਨੂੰ ਬਹੁਤ ਟਰੋਲ ਕੀਤਾ ਜਾ ਰਿਹਾ ਸੀ। ਇਹ ਜਦੋਂ ਵੀ ਘਰੋਂ ਬਾਹਰ ਨਿਕਲਦੇ ਸੀ ਤਾਂ ਇਹਨਾਂ ਨੂੰ ਟਰੋਲ ਕੀਤਾ ਜਾਂਦਾ ਸੀ, ਇਹਨਾਂ ਦੀ ਬੈਕ ਸਾਈਡ ਤੋਂ ਜਾਂ ਕਿਤੋਂ ਵੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤੀ ਜਾਂਦੀ ਸੀ। ਬਾਕੀ ਇਹਨਾਂ ਗੱਲਾਂ ਬਾਰੇ ਤੁਹਾਡੇ ਕੀ ਵਿਚਾਰ ਨੇ ਕਿ ਇਹ ਪੱਕੇ ਤੌਰ ਤੇ ਇੰਗਲੈਂਡ ਸ਼ਿਫਟ ਹੋਏ ਨੇ ਜਾਂ ਕੋਈ ਗੱਲ ਹੋਊਗੀ? ਬਾਕੀ ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।